ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਨਾਰਾਇਣ ਨਰਪਤ ਨਮਸਕਾਰੈ। ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਗਰੀਬ ਨਵਾਜ ਸਤਿਗੁਰੂ, ਚਬਰ ਛਤਰ ਤਖਤਾਂ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜਗਦੀ ਹੋਈ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅਤੇ ਪਵਿੱਤਰ ਚਰਨਾਂ ਦੇ ਵਿੱਚ ਸੁਭਾਈਮਾਨ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਮੀਰੀ ਪੀਰੀ ਦੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕਰਕੇ ਆਪਣੇ ਮਨੁੱਖਾ ਜਨਮ ਨੂੰ ਭਾਗਸ਼ਾਲੀ ਬਣਾ ਰਹੇ ਹੋ। ਆਓ ਗੁਰੂ ਕਿਰਪਾ ਕਰੇ, ਕੁਝ ਸਮਾਂ ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਗੁਰ ਸ਼ਬਦ ਦੀ ਵਿਚਾਰ ਕਰਨ ਦਾ ਸੁਭਾਗ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਲਾਹਾ ਲੈਣ ਦਾ ਯਤਨ ਕਰੀਏ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੋ, ਰਸਨਾ ਕਰੋ ਪਵਿੱਤਰ। ਇੱਕੇ ਵਾਰੀ ਕਹਿਣ ਤੇ ਪਿਆਰ ਅਤੇ ਅਦਬ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਨੇ ਅੰਮ੍ਰਿਤ ਵੇਲੇ ਆਪ ਜੀ ਦਾ ਮਹਾਂਵਾਕ ਬਖਸ਼ਿਸ਼ ਕਰਕੇ ਸਾਡੇ ਤੇ ਦਇਆ ਕੀਤੀ ਹੈ, ਰਹਿਮਤ ਕੀਤੀ ਹੈ। ਇਹ ਪਾਵਨ ਸ਼ਬਦ ਰਾਗ ਜੈਤਸਰੀ ਰਾਗ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀਆਂ ਦੁਆਰਾ ਉਚਾਰਨ ਕੀਤਾ ਹੋਇਆ ਰਾਗ ਜੈਤਸਰੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ 704 ਅੰਗ ਦੇ ਉੱਤੇ ਇਹ ਸ਼ਬਦ ਦਰਜ ਹੈ, ਸੁਭਾਈਮਾਨ ਹੈ। ਸਤਿਗੁਰੂ ਜੀ ਇਸ ਪਾਵਨ ਸ਼ਬਦ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਡਿਆਈ ਦਾ ਜ਼ਿਕਰ ਕਰਦੇ ਨੇ, ਰੱਬ ਦੇ ਰੱਬੀ ਗੁਣਾਂ ਦੀ ਗੱਲ ਕਰਦੇ ਨੇ ਕਿ ਉਹ ਸਦਾ ਹੀ ਬੇਅੰਤ ਹੈ, ਉਹ ਸਦਾ ਅਕੱਥ ਹੈ, ਉਹ ਉੱਚਾ ਹੈ, ਉਹ ਵੱਡਾ ਹੈ। ਐ ਜੀਵ, ਤੂੰ ਉਸ ਸੱਚੇ ਸਤਿਗੁਰ ਦੇ ਨਾਲ ਜੁੜ ਕਰਕੇ ਵੱਡੇ ਦੀ ਵਡਿਆਈ ਨੂੰ ਗਾ ਕੇ ਵੱਡਾ ਬਣ ਸਕਦਾ ਹੈ। ਪਰ ਗੱਲ ਹੁਣ ਇੱਥੇ ਇਹ ਹੈ ਵੀ ਸਾਡੇ ਵਿੱਚ ਦੌਰ ਚੱਲਦਾ ਮਾਇਆ ਦਾ, ਬੋਲਬਾਲਾ ਹੀ ਮਾਇਆ ਦਾ ਐਸਾ ਹੈ, ਭਾਵ ਕਿ ਮਾਇਆ ਦਾ ਸਕੰਜਾ ਹੀ ਇੰਨਾ ਕੱਸਿਆ ਹੋਇਆ ਹੈ ਕਿ ਸਾਨੂੰ ਇੱਧਰ ਨੂੰ ਸਮਝ ਹੀ ਨਹੀਂ ਆ ਰਹੀ, ਅਸੀਂ ਧਿਆਨ ਹੀ ਲਾ ਪਾਉਂਦੇ। ਪਰ ਸਾਹਿਬ ਕਹਿੰਦੇ ਜੇ ਵੱਡੇ ਨਾਲ ਜੁੜ ਜਾਵੇਗਾ ਵੱਡਾ ਹੀ ਬਣ ਜਾਏਗਾ। ਸੁਣੋ ਮਹਾਰਾਜ ਜੀ ਦਾ ਬਚਨ, ਜਿਸ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਕਿੱਡੀ ਵੱਡੀ ਗੱਲ ਕੀਤੀ। ਆਹ ਛੋਟੇ ਮੋਟੇ ਅਹੁਦਿਆਂ ਦੀ ਗੱਲ ਨਹੀਂ ਕਰਦੇ ਗੁਰੂ ਗ੍ਰੰਥ ਸਾਹਿਬ ਜੀ, ਨਿੱਕੀ ਗੱਲ ਨਹੀਂ ਕਰਦੇ। ਮਹਾਰਾਜ ਜੀ ਦੀ ਬਾਣੀ ਪੜ੍ਹੋ, ਮਹਾਰਾਜ ਕਹਿੰਦੇ ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਸੋਹਣੇ ਸਤਿਗੁਰ ਕੋਲੇ ਬੈਠੇਗਾ ਨਾ, ਤੇਰੀ ਜ਼ਿੰਦਗੀ 'ਚ ਵੀ ਸੁਹੱਪਣ, ਸੋਹਣਾਪਣ, ਤੂੰ ਸੋਹਣਾ ਲੱਗਣ ਲੱਗ ਜਾਏਗਾ। ਸੁਣੋ ਮਹਾਰਾਜ ਜੀ ਤੋਂ ਕਹਿੰਦੇ ਨਾ ਚੀਜ਼ਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ, ਚੀਜ਼ ਬਣਾ ਦੇਣਗੇ। ਪਰ ਬਣੇਗਾ ਕਦੋਂ? ਜਦ ਬੈਠੇਗਾ। ਆਖੋ ਸਤਿਨਾਮ। ਮਹਾਰਾਜ ਜੀ ਦੀ ਬਾਣੀ ਪੜ੍ਹੇਗਾ ਭਾਈ, ਬਾਣੀ ਨੂੰ ਸਰਵਣ ਕਰੇਗਾ, ਸੋਝੀ ਲਏਗਾ, ਅਕਲ ਲਏਗਾ ਭਾਈ, ਫਿਰ ਪ੍ਰਾਪਤੀ ਹੋਏਗੀ ਨਾ। ਜੇ ਐਵੇਂ ਬਸ ਗੇੜਾ ਜਿਹਾ ਕੱਢ ਲਿਆ, ਮੱਥਾ ਟੇਕ ਲਿਆ, ਬਸ ਨਿਬੜਿਆ ਕੰਮ, ਬਸ ਚੱਲੇ, ਨਾਲੇ ਸੈਰ ਹੋ ਗਈ, ਫੇਰ ਨਹੀਂ। ਬਾਬਾ ਜੀ ਦੀ ਬਾਣੀ ਕਹਿੰਦੀ, ਮਹਾਰਾਜ ਪੁੱਛੋ, ਮਹਾਰਾਜ ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਆਖੋ ਸਤਿਨਾਮ। ਸਾਹਿਬ ਕਹਿੰਦੇ ਗੁਰੂ ਦੇ ਦਰਬਾਰ ਆਈਏ, ਸਤਿਗੁਰ ਕੋਲ ਆਈਏ, ਅਕਲ ਲੈ ਕੇ ਜਾਈਏ। ਸੁਣੋ ਬਾਣੀ ਕੀ ਕਹਿੰਦੀ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੁਣੋ ਮਹਾਰਾਜ ਜੀ ਦੀ ਬਾਣੀ ਕੀ ਕਹਿੰਦੀ ਹੈ, ਵਿਸਰ ਗਈ ਸਭ ਤਾਤ ਪਰਾਈ, ਤਾਤ ਪਰਾਈ, ਵਿਸਰ ਗਈ। ਸਭ ਤਾਤ ਪਰਾਈ, ਤਾਤ ਪਰਾਈ। ਪੜੋ ਜੀ। ਵਿਸਰ ਗਈ ਸਭ ਤਾਤ ਪਰਾਈ, ਤਾਤ ਪਰਾਈ, ਵਿਸਰ ਗਈ। ਕਹਿੰਦੇ ਪਰਾਇਆ ਤੱਤ ਤੇ ਦਿਸਦਾ ਹੀ ਨਹੀਂ ਕੋਈ। ਗੁਰੂ ਨਾਨਕ ਦੇ ਘਰ ਜਾ ਕੇ ਸਾਰਿਆਂ 'ਚ ਮੈਨੂੰ ਆਪਣਾ ਹੀ ਦੀਂਹਦਾ। ਆਖੋ ਸਤਨਾਮ, ਵੀ ਆ ਵੀ ਮੇਰਾ, ਆ ਵੀ ਮੇਰਾ। ਅੱਗੇ ਪੜੋ। ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਪੜੋ ਜੀ, ਜਬ ਤੇ, ਜਬ ਤੇ ਸਾਧ ਸੰਗਤ ਮੋਹਿ ਪਾਈ। ਕਹਿੰਦੇ ਕਿਰਪਾ ਕਦੋਂ ਹੋਈ? ਜਦੋਂ ਸਤਸੰਗ ਵਿੱਚ ਬਹਿਣ ਖਲੋਣ ਹੋ ਗਿਆ। ਆ ਗਈ ਨਾ ਗੱਲ ਫਿਰ ਉੱਥੇ, ਗੁਰੂ ਦੁਆਰੇ ਹੋਏ ਸੋਝੀ ਪਾਈ, ਅਕਲ ਮਿਲ ਗਈ। ਤੇ ਫੇਰ ਕਹਿੰਦੇ ਜਦੋਂ ਸਤਸੰਗ ਵਿੱਚ ਬਹਿ ਗਿਆ, ਮੇਰਾ ਕਹਿਣ ਤੋਂ ਭਾਵ ਹੈ ਵੀ ਗੁਰੂ ਨਾਨਕ ਦੇ ਘਰੇ ਆ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ, ਸਮਝ ਕੇ, ਵਿਚਾਰ ਕੇ ਬੰਦਾ ਬਹੁਤ ਜ਼ਿਆਦਾ ਤਬਦੀਲ ਹੋ ਜਾਂਦਾ, ਬਦਲ ਜਾਂਦਾ ਹੈ। ਜ਼ਿੰਦਗੀ 'ਚ ਕਈਆਂ ਦੇ ਤਾਂ ਯੂ ਟਰਨ ਹੀ ਬਣ ਜਾਂਦਾ ਹੈ। ਹੈਰਾਨੀ ਨਾਲ ਬੰਦਾ ਦੇਖਦਾ ਵੀ ਹੈ ਇਹ ਉਹੀ ਇਨਸਾਨ ਹੈ। ਤੇ ਇਹ ਧਿਆਨ ਰੱਖਿਓ, ਜੇ ਆਪਣੇ ਆਪ 'ਚ ਚੈੱਕ ਕਰੀਏ ਆਪਾਂ ਆਪਣੇ ਆਪ ਨੂੰ, ਜੇ ਬਦਲੇ ਨਹੀਂ ਨਾ, ਜੇ ਆਪਾਂ ਬਦਲੇ ਨਹੀਂ, ਤੇ ਇਹ ਸਮਝ ਲਿਓ ਵੀ ਅਸੀਂ ਬਾਣੀ ਤੇ ਹਜੇ ਤੱਕ ਪਹਿਰਾ ਦਿੱਤਾ ਹੀ ਨਹੀਂ। ਵਿਸਰ ਗਈ ਸਭ ਤਾਤ ਪਰਾਈ, ਮੈਨੂੰ ਪਰਾਇਆ ਕੋਈ ਨਾ ਕੋਈ ਵੈਰੀ ਲੱਗਦਾ ਹੀ ਨਹੀਂ, ਕਿਉਂਕਿ ਸਤਸੰਗ ਵਿੱਚ ਆ ਗਿਆ ਮੈਂ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਅੱਗੇ ਸੁਣੋ, ਮਹਾਰਾਜ ਕਹਿੰਦੇ, ਨਾ ਕੋ ਵੈਰੀ ਨਹੀਂ ਬੇਗਾਨਾ, ਨਾ ਕੋ ਵੈਰੀ ਨਹੀਂ ਬੇਗਾਨਾ। ਨਾ ਕੋ ਵੈਰੀ ਨਹੀਂ ਬੇਗਾਨਾ, ਨਾ ਕੋ ਵੈਰੀ ਨਹੀਂ ਬੇਗਾਨਾ।
ਨਾ ਕੋ ਵੈਰੀ ਨਹੀਂ ਵੇਗਾਨਾ, ਨਾ ਕੋ ਵੈਰੀ ਨਹੀਂ ਵੇਗਾਨਾ। ਸਗਲ ਸੰਗ ਹਮ ਕੋ ਬਣਾਈ, ਆਖੋ ਸਤਨਾਮ। ਸੋਚੀਏ ਸਾਰੇ ਮੇਰੀ ਸਤਿਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਹੁਣ ਨਹੀਂ ਮੈਨੂੰ ਕੋਈ ਪਰਾਇਆ ਦੀਂਹਦਾ। ਪਿਆਰਿਓ, ਦੁਸ਼ਮਣਾਂ ਦੇ ਜਾ ਕੇ ਭਾਈ ਕਨ੍ਹਈਏ ਨੇ ਜਲ ਛਕਾਇਆ, ਪਾਣੀ ਪਿਆਇਆ। ਹਕੀਕਤ ਵਿੱਚ ਦੁਸ਼ਮਣ ਸੀ ਦੇਖਣ ਵਿੱਚ। ਭਾਈ ਕਨ੍ਹਈਏ ਜੀ ਨੇ ਸੇਵਾ ਕੀਤੀ, ਸ਼ਿਕਾਇਤ ਕਰ ਦਿੱਤੀ ਕਲਗੀਆਂ ਵਾਲੇ ਪਾਤਸ਼ਾਹ ਕੋਲ ਕਿ ਇਹਨਾਂ ਨੇ ਇਹਦੇ ਦੁਸ਼ਮਣਾਂ ਨੂੰ ਵੀ ਮਹਾਰਾਜ ਪਾਣੀ ਪਿਆਈ ਜਾ ਰਹੇ, ਜਲ ਛਕਾਈ ਜਾ ਰਹੇ। ਤੇ ਮਹਾਰਾਜ ਨੇ ਭਾਈ ਸਾਹਿਬ ਜੀ ਨੂੰ ਪੁੱਛਣਾ ਕੀਤਾ, ਕਹਿੰਦੇ ਕਲਗੀਆਂ ਵਾਲਿਆ, ਬਾਣੀ ਦਾ ਫੈਸਲਾ ਹੈ, ਆਪ ਜੀ ਦਾ ਫੈਸਲਾ ਹੈ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਆਖੋ ਸਤਨਾਮ। ਮੈਨੂੰ ਪਰਾਇਆ ਦੀਂਹਦਾ ਹੀ ਕੋਈ ਨਹੀਂ, ਮੈਨੂੰ ਰੂਪ ਹੀ ਸਾਰੇ ਤੇਰਾ ਹੀ ਦਿਸੀ ਜਾਂਦਾ ਹੈ। ਇਹ ਮਹਾਰਾਜ ਤੂੰ ਦਿਸਦਾ ਸਾਰੇ। ਮਹਾਰਾਜ ਕਹਿੰਦੇ ਆ ਚੱਕ ਫਿਰ ਮਾਲੂਮ ਪੱਟੀ ਵੀ, ਆਖੋ ਸਤਨਾਮ। ਤੇ ਪਿਆਰਿਓ, ਉੱਥੇ ਬੇਗਾਨੇ ਸੀ। ਸਿਧਾਂਤ ਦੇਖੋ ਸਾਡਾ ਕਿੱਥੇ ਹੈ ਤੇ ਆਪਾਂ ਖੜੇ ਕਿੱਥੇ। ਤੇ ਅੱਜ ਸਿੱਖ ਸਿੱਖ ਦਾ ਵੈਰੀ, ਅੱਜ ਸਿੱਖ ਸਿੱਖ ਦਾ ਵੈਰੀ, ਖੂਨ ਖੂਨ ਦੇ ਇੱਕ ਦੂਜੇ ਦੇ ਪਿਆਸੇ ਹੋਏ ਪਏ। ਅੱਜ ਤੁਸੀਂ ਨਾ ਜੇ ਕਿਸੇ ਨਾਲ ਦੁਸ਼ਮਣੀ ਪਾਉਣੀ ਹੈ, ਦੁਸ਼ਮਣੀ, ਮਾਫ ਕਰਨਾ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਹਿ ਰਿਹਾ, ਰਿਕਾਰਡ ਹੋ ਰਿਹਾ। ਜੇ ਕਿਸੇ ਨਾਲ ਤੁਸੀਂ ਦੁਸ਼ਮਣੀ ਮੁੱਲ ਲੈਣੀ ਹੈ ਤੇ ਸੱਚ ਬੋਲ ਦਿਓ, ਆਖੋ ਸਤਨਾਮ, ਸੱਚ। ਬਸ ਦੁਸ਼ਮਣ ਲੱਭਣ ਜਾਣ ਦੀ ਲੋੜ ਨਹੀਂ, ਹੋਰ ਕੋਈ ਵੱਢਣ ਕੱਟਣ ਦੀ ਲੋੜ ਨਹੀਂ। ਤੁਸੀਂ ਸੱਚ ਬੋਲੋ, ਸੱਚ ਤੇ ਪਹਿਰਾ ਦਿਓ, ਦੁਸ਼ਮਣ ਤੁਹਾਡੇ ਆਪਣੇ ਆਪ ਹੀ ਬਥੇਰੇ ਬਣ ਜਾਣਗੇ, ਆਖੋ ਸਤਨਾਮ। ਕਿਉਂ? ਕਿਉਂਕਿ ਸਤਿਗੁਰੂ ਜੀ ਕਹਿੰਦੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਮੱਥੇ ਟੇਕਦੇ ਹਾਂ, ਜਿਹਦੇ ਅੱਗੇ ਅਸੀਂ ਨੱਕ ਰਗੜਦੇ ਹਾਂ। ਮਹਾਰਾਜ ਕਹਿੰਦੇ ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਕੂੜ ਜਿਹੜਾ ਜਿਹਦੇ ਇਰਦ ਗਿਰਦ ਕੂੜ ਹੀ ਕੂੜ ਹੈ ਨਾ, ਝੂਠ ਹੀ ਝੂਠ ਹੈ, ਕਹਿੰਦੇ ਉਹਦੇ ਅੱਗ ਲੱਗ ਜਾਣੀ। ਗੁਰੂ ਅਮਰਦਾਸ ਜੀ ਮਹਾਰਾਜ ਦਾ ਬਚਨ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਇਹ ਗੱਲ ਸੱਚ ਹੈ।
ਤੇ ਆਓ ਸਤਿਗੁਰੂ ਜੀ ਮਹਾਰਾਜ ਜ਼ਿਕਰ ਕਰਦੇ ਨੇ ਰੱਬ ਦੀ ਵਡਿਆਈ ਦਾ, ਗੁਣਗਾਨ ਕਰਦੇ, ਐਡਾ ਵੱਡਾ ਰੱਬ ਆ। ਤੇ ਮੈਂ ਬੇਨਤੀ ਕਰ ਰਿਹਾ ਸੀ ਵੀ ਜੇ ਵੱਡੇ ਨਾਲ ਜੁੜਾਂਗੇ ਤੇ ਵੱਡੇ ਹੀ ਬਣ ਜਾਵਾਂਗੇ। ਬਾਣੀ ਪੜ੍ਹਾਂਗੇ, ਵਿਚਾਰ ਕੇ ਵੇਖਾਂਗੇ, ਸਾਡੇ ਅੰਦਰ ਉਹ ਗੁਣ ਸਮਾ ਜਾਣਗੇ, ਸਤਿਗੁਰਾਂ ਦੀ ਕਿਰਪਾ ਹੋ ਜਾਏਗੀ। ਗੁਰੂ ਨਾਨਕ ਦੇ ਘਰੇ ਨਾ ਪਹਿਲੀ ਪੜ੍ਹਾਈ ਸੀ ਜਿਹੜੀ, ਉਹ ਸੀ ਤਿੰਨ ਭੱਬਿਆਂ ਦੀ। ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਜਿਹੜੀ ਪਹਿਲੀ ਪੜ੍ਹਾਈ ਸੀ ਉਹ ਤਿੰਨ ਭੱਬਿਆਂ ਦੀ ਸੀ। ਭੱਬੇ ਤਿੰਨ ਕਿਹੜੇ ਸੀ? ਪਹਿਲਾ ਸੀ ਭੱਬਾ ਭੁੱਲਾ ਜੀ, ਦੂਜਾ ਭੱਬਾ ਸੀ ਭਲਾ ਜੀ, ਤੇ ਤੀਜਾ ਭੱਬਾ ਸੀ ਭਾਣਾ ਜੀ। ਆਖੋ ਸਤਨਾਮ। ਮਹਾਰਾਜ ਕਹਿੰਦੇ ਜਿਹੜਾ ਇਹਨਾਂ ਤਿੰਨਾਂ ਤੇ ਪਹਿਰਾ ਦੇ ਦੇਵੇ ਨਾ, ਬਸ ਉਹ ਸਿੱਖੀ ਚ ਪ੍ਰਵਾਨ ਹੈ। ਆਖੋ ਸਤਨਾਮ। ਉਹਦੇ ਤੇ ਗੁਰੂ ਬਖਸ਼ਿਸ਼ ਕਰ ਦਿੰਦਾ ਹੈ। ਤੇ ਨਾ ਇਸ ਤਿੰਨਾਂ ਗੁਣਾਂ ਤੋਂ ਸਾਡੇ ਵਿੱਚ ਇੱਕ ਅੱਧਾ ਵੀ ਹੈ ਨਹੀਂ। ਆਖੋ ਸਤਨਾਮ। ਚਲੋ ਕੋਈ ਗੱਲ ਨਹੀਂ ਜੀ, ਭੁੱਲ ਹੈ। ਇਹ ਬਹੁਤ ਵੱਡਾ ਗੁਣ ਹੁੰਦਾ ਹੈ। ਤੁਹਾਨੂੰ ਕੋਈ ਤੁਹਾਡੀ ਕਮੀ ਦੱਸੇ ਨਾ, ਤੇ ਆਪਾਂ ਕਹਿੰਦੇ ਠੀਕ ਹੈ ਜੀ, ਸੱਤ ਵਚਨ। ਕਈ ਵਾਰੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਕਿ ਬਾਣੀ ਸਾਗਰ ਹੈ, ਬਾਣੀ ਸਮੁੰਦਰ ਹੈ, ਕਈ ਵਾਰੀ ਹੋ ਜਾਂਦਾ ਹੈ। ਕਈ ਪਿਆਰ ਵਾਲੇ ਜਿਹੜੇ ਬੈਠ ਕੇ ਸੁਣਦੇ ਹੁੰਦੇ ਆ, ਜਦੋਂ ਬਾਹਰ ਵੀ ਕਿਤੇ ਪ੍ਰਚਾਰ ਕਰਨ ਜਾਈਦਾ, ਕਹਿਣਗੇ ਭਾਈ ਸਾਹਿਬ ਜੀ ਤੇ ਆਏ ਨਹੀਂ, ਆਏ ਸੀ। ਜੇ ਹੈ ਤੇ ਉਹਨੂੰ ਦੋਨੇ ਹੱਥ ਜੋੜ ਕੇ ਕਹੀਦਾ, ਵੀਰਾ ਤੇਰਾ ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ, ਤੈਂ ਮੈਨੂੰ ਮੇਰੀ ਭੁੱਲ ਦੱਸੀ, ਇਹ ਗਲਤੀ ਹੋਈ। ਤੇ ਅੱਜ ਜੇ ਕਿਸੇ ਨੂੰ ਕਹਿ ਦਿਓ, ਅਗਲਾ ਮਾਰ ਪੈਂਦਾ ਹੈ। ਰੱਬ ਦੇ ਗੁਣ ਤੇ ਕਿੱਥੇ ਗਏ, ਦੂਰ ਦੀ ਗੱਲ ਹੈ। ਆਓ ਮਹਾਰਾਜ ਜ਼ਿਕਰ ਕਰਦੇ ਹੈ, ਵਾਹਿਗੁਰੂ ਜੀ। ਜੈਤਸਰੀ ਮਹੱਲਾ ਪੰਜਵਾਂ, ਘਰ ਦੂਜਾ ਸ਼ੰਤ। ਰਾਗ ਜੈਤਸਰੀ ਰਾਗ ਦੇ ਅੰਦਰ ਪੰਜਵੇਂ ਗੁਰਦੇਵ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਜ਼ਿਕਰ ਕਰਦੇ ਨੇ। ਸੰਤਾਂ ਦਾ ਸ਼ਬਦ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਬਦ ਦਾ ਮੰਗਲ ਹੈ ਆਰੰਭਤਾ ਦਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕੋ ਹੀ ਹੈ ਪਰਮਾਤਮਾ। ਤੇ ਰੱਬ ਇੱਕ ਹੈ, ਤੇ ਉਹਦੀ ਸਮਝ ਕਿਵੇਂ ਲੱਗਣੀ ਹੈ? ਜਦੋਂ ਗੁਰੂ ਦਾ ਕਿਰਪਾ ਰੂਪੀ ਪ੍ਰਸਾਦ ਲੈ ਲਿਆ। ਆਖੋ ਸਤਨਾਮ। ਕਿਰਪਾ, ਗੁਰੂ ਦੀ ਕਿਰਪਾ ਦਾ ਪਾਤਰ ਹੋ। ਕਿਰਪਾ ਦੇ ਪਾਤਰ ਕਿਵੇਂ ਹੋਈਦਾ? ਸਮਾਂ ਮਿਲਿਆ, ਟਾਈਮ ਹੈ, ਗੁਰੂ ਦੇ ਕੋਲੇ ਆਏ ਆ, ਤੇ ਕੋਈ ਚੱਜ ਦੀ ਗੱਲ ਸਿੱਖ ਕੇ ਪੱਲੇ ਬੰਨ੍ਹ ਕੇ ਜਾਈਏ। ਆਖੋ ਸਤਨਾਮ।
ਇਹਨੂੰ ਕਹਿੰਦੇ ਕਿਰਪਾ। ਸ਼ਲੋਕ। ਉੱਚਾ ਅਗੰਮ ਅਪਾਰ ਪ੍ਰਭ, ਕਥਨ ਨ ਜਾਏ ਅਕਥ। ਉੱਚਾ, ਉੱਚਾ ਤੇ ਹੁਣ ਬਹੁਤ ਜ਼ਿਆਦਾ ਹੈ। ਕਿੰਨਾ ਕੁ ਹੈ? ਸੈਂਕੜਿਆਂ ਚ, ਹਜ਼ਾਰਾਂ ਚ, ਕਹਿੰਦੇ ਗਿਣਤੀ ਕੋਈ ਨਹੀਂ। ਕਿਵੇਂ ਸਤਿਗੁਰ ਵੱਡਾ ਕਰ ਸਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਵੱਡੇ ਨੂੰ ਵੱਡਾ ਵੱਡਾ ਕਰਕੇ ਕਹੀ ਚੱਲ ਬਸ। ਵੱਡੇ ਕੀਆਂ ਵਡਿਆਈਆਂ ਕੁਛ ਕਹਿਣਾ ਕਹਿਣ ਨਾ ਜਾਈ, ਕਹੀ ਨਹੀਂ ਜਾ ਸਕਦੀ ਉਹਦੀ ਵਡਿਆਈ, ਕਿੱਡੀ ਕੁ ਹੈ ਇਹ ਨਹੀਂ ਦੱਸੀ ਜਾ ਸਕਦੀ। ਕਹਿੰਦੇ ਉੱਚਾ ਅਗੰਮ ਅਪਾਰ, ਉਹਦੇ ਪਾਰਾਵਾਰ ਦਾ ਅੰਤ ਕੋਈ ਨਹੀਂ। ਪ੍ਰਭ ਉਹ ਇਹੋ ਜਿਹਾ ਹੈ, ਕਥਨ ਨਾ ਜਾਏ ਅਕਥ, ਉਹ ਕਥਿਆ ਨਹੀਂ ਜਾ ਸਕਦਾ ਕਿਉਂਕਿ ਉਹ ਆਕਥ ਹੈ। ਜਿਹੜਾ ਆਕਥ ਹੁੰਦਾ ਹੈ ਉਹਦੀ ਕਥਾ ਨਹੀਂ ਹੁੰਦੀ। ਆਖੋ ਸਤਨਾਮ। ਉਹ ਬੇਅੰਤ ਹੈ। ਤੇ ਮਹਾਰਾਜ ਜੀ ਕੀ ਕਹਿੰਦੇ? ਨਾਨਕ ਪ੍ਰਭ ਸ਼ਰਨਾਗਤੀ, ਰਾਖਣ ਕੋ ਪ੍ਰਭ ਸਮਰੱਥ। ਕਹਿੰਦੇ ਉਹਦੀ ਤਾਕਤ ਏਡੀ ਹੈ, ਨਾਨਕ ਪ੍ਰਭ ਸ਼ਰਨਾਗਤੀ, ਜੇ ਉਹਦੀ ਸ਼ਰਨ ਵਿੱਚ ਜਾਈਏ ਨਾ, ਉਹ ਕਿਰਪਾ ਕਰ ਦਿੰਦਾ ਹੈ। ਰਾਖਣ ਕੋ ਪ੍ਰਭ ਸਮਰੱਥ, ਉਹਦੀ ਸ਼ਰਨ ਵਿੱਚ ਜਾਈਏ। ਤੇ ਸ਼ਰਨ ਵਿੱਚ ਕਿਵੇਂ ਜਾਈਦਾ? ਪ੍ਰੇਮ ਨਾਲ, ਪ੍ਰੇਮ ਭੇਟਾ ਲੈ ਕੇ ਜਾਈਦਾ। ਕਈ ਵਾਰੀ ਬੰਦਾ ਆ ਮਾਇਆ ਦੀ ਭੇਟਾ ਚੱਕ ਕੇ ਬੰਦਾ ਕਈ ਵਾਰੀ ਮਾਣ ਆ ਜਾਂਦਾ ਸਾਨੂੰ ਵੀ ਮੈਂ ਇੰਨੀ ਵੱਡੀ ਆਹ ਸੇਵਾ ਕਰਤੀ। ਪ੍ਰੇਮ ਭੇਟਾ ਸਭ ਤੋਂ ਵੱਡੀ, ਪ੍ਰੇਮ ਭੇਟਾ ਲੈ ਕੇ ਜਾ। ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ, ਚਰਨ ਸਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੇ ਉੱਥੇ ਉਹ ਪ੍ਰੇਮ ਭੇਟਾ ਦੀ ਗੱਲ ਕਰਦੇ। ਸਿੱਖਾ, ਤੇਰਾ ਪ੍ਰੇਮ ਹੋਵੇ ਗੁਰੂ ਨਾਲ, ਗੁਰੂ ਛੱਡ ਕੇ ਸਿੰਘਾਸਣਾਂ ਤੋਂ ਤੇਰੇ ਕੋਲੇ ਆ ਜਾਏ। ਆਖੋ ਸਤਨਾਮ। ਪੜ੍ਹ ਕੇ ਵੇਖੋ ਇਤਿਹਾਸ। ਨਾਨਕ ਪ੍ਰਭ ਸ਼ਰਨਾਗਤੀ, ਰਾਖਣ ਕੋ ਸਮਰੱਥ। ਉਹ ਸਮਰੱਥ ਹੈ, ਉਹ ਬਖਸ਼ਿਸ਼ਾਂ ਦਾ ਦਾਤਾ ਹੈ। ਤੇ ਉਹਦੀ ਸ਼ਰਨ ਵਿੱਚ ਆਵਾਂਗੇ ਨਾ ਚੱਲ ਕੇ, ਫਿਰ ਉਹ ਰੱਖ ਲੈਂਦਾ ਹੈ। ਆਏ।